ਅਸੀਂ ਤਾਂ ਤਬਾਹ ਹੋ ਗਏ ਜੀ,ਸਾਡੀ ਤਾਂ ਰੋਟੀ ਖੋਹ ਗਈ ਜੀ,ਸਾਡੀ ਤਾਂ ਰੋਟੀ ਖੋਹ ਲਈ ਰੱਬ ਨੇ।
ਘੰਟੇ ਬਾਅਦ ਅੱਗ ਬੁਝਾਈ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਜੀ।
ਇੱਥੋਂ ਹੀ ਅਸੀਂ ਤਾਂ ਕਰਨਾ ਸੀ। ਅਸੀਂ ਤਾਂ ਤਬਾਹ ਹੋ ਗਏ ਜੀ,ਸਾਡੀ ਤਾਂ ਰੋਟੀ ਖੋਹ ਗਈ ਜੀ,ਸਾਡੀ ਤਾਂ ਰੋਟੀ ਖੋਹ ਲਈ ਰੱਬ ਨੇ। ਇੱਥੋਂ ਹੀ ਅਸੀਂ ਤਾਂ ਕਰਨਾ ਸੀ।
ਮੈਂ ਕਰਿਆਨੇ ਦੀ ਦੁਕਾਨ ਕਰਦਾ ਜੀ। ਰਾਤ ਨੂੰ 3 ਕੁ ਵਜੇ ਮੈਨੂੰ ਫੋਨ ਗਿਆ ਵੀ ਦੁਕਾਨ 'ਤੇ ਅੱਗ ਲੱਗੀ ਪਈ ਹੈ। ਆ ਕੇ ਅਸੀਂ ਸ਼ਟਰ ਇੱਕ ਖੋਲ੍ਹਿਆ, ਦੂਜਾ ਖੋਲ੍ਹਿਆ ਨਹੀਂ, ਲਾਲ ਹੋਇਆ ਪਿਆ ਸੀਗਾ। ਫਿਰ ਫਾਇਰ ਬ੍ਰਿਗੇਡ ਵਾਲੇ ਆਏ, ਉਹਨਾਂ ਨੇ ਪਾਟਿਆ ਸ਼ਟਰ, ਪੱਟ ਕੇ ਖੋਲ੍ਹਿਆ, ਪੱਤੀਆਂ ਕੱਢੀਆਂ, ਫਿਰ ਜਾ ਕੇ ਕਿਤੇ ਅੱਧੇ ਘੰਟੇ ਬਾਅਦ ਅੱਗ ਬੁਝਾਈ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਜੀ। ਮੈਂ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਮੇਰੀ ਕੋਈ ਮਾਲੀ ਮਦਦ ਕੀਤੀ ਜਾਵੇ। ਸਮਾਨ ਇਹ 9 ਤੋਂ 10 ਲੱਖ ਰੁਪਏ ਦਾ ਨੁਕਸਾਨ ਮੰਨ ਕੇ ਚੱਲਦੇ ਹਾਂ ਜੀ ਅਸੀਂ।
ਕਰਿਆਨੇ ਦਾ ਸੀ ਜਾਂ ਕੁਛ?
ਕਰਿਆਨਾ, ਮਨਿਆਰੀ, ਖਾਣ ਪੀਣ ਦਾ, stationery, confectionery, bakery, cold drink, ਦੋ ਫਰਿੱਜਾਂ ਸੀ ਜੀਆਂ ਵੱਡੀਆਂ, ਕੁਛ ਨਹੀਂ ਬਚਿਆ ਜੀ।
ਸਾਨੂੰ ਸੁਬਾਹ ਫੋਨ ਗਿਆ ਵੀ ਐਂ ਕਰਕੇ ਦੁਕਾਨ ਨੂੰ ਨੁਕਸਾਨ ਹੋ ਗਿਆ। ਅਸੀਂ ਆਏ, ਦੇਖਿਆ, ਬਹੁਤ ਬੁਰਾ ਹਾਲ ਸੀ। ਜਦੋਂ ਅੱਗ ਲੱਗੀ, ਬੜੇ ਉੱਚੀ ਭਾਂਬੜ ਮੱਚੀ ਜਾਂਦੇ ਸੀਗੇ ਤੇ ਫਿਰ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ। ਉਹਨਾਂ ਨੇ ਆ ਕੇ ਮਤਲਬ ਵਿਚਾਰਿਆਂ ਨੇ ਕੀਤਾ ਜਿੰਨਾ ਹੋ ਸਕਿਆ, ਪਰ ਉਹ ਜਦੋਂ ਤੱਕ ਫਾਇਰ ਬ੍ਰਿਗੇਡ ਪਹੁੰਚੀ, ਉਦੋਂ ਤੱਕ ਕੁਝ ਨਹੀਂ ਬਚਾ, ਸਾਰਾ ਕੁਝ ਸੁਆਹ ਹੋ ਚੁੱਕਿਆ ਸੀਗਾ। ਤੇ
ਕੋਈ ਪਤਾ ਲੱਗਿਆ ਸਰ ਅੱਗ ਕਿਸ ਤਰ੍ਹਾਂ ਲੱਗੀ ਤੇ ਕਿੰਨੇ ਕੁ ਵਜੇ ਤੱਕ ਲੱਗੀ ਹੈ?
ਇਹ ਅੰਦਾਜ਼ਾ ਹੈ ਵੀ 1:30 ਤੇ 2 ਦੇ ਵਿੱਚ ਲੱਗੀ ਲੱਗਦੀ, ਕਿਉਂਕਿ 12:30 ਵਜੇ ਤੋਂ ਪੀਸਰੇ ਲੰਘਿਆ, ਉਹ ਕਹਿੰਦੇ ਉਸ ਦਾ ਤਾਂ ਕੁਝ ਨਹੀਂ ਸੀਗਾ। ਤੇ ਉਸ ਤੋਂ ਬਾਅਦ 3 ਵਜੇ ਪਾਉਣ ਨੂੰ ਫੋਨ ਗਿਆ ਵੀ ਐਂ ਕਰਕੇ 3:20 ਤੇ ਫੋਨ ਗਿਆ ਵੀ ਐਂ ਕਰਕੇ ਦੁਕਾਨ ਨੂੰ ਅੱਗ ਲੱਗੀ ਪਈ ਹੈ। ਵਿਚਾਰਾ ਆਇਆ, ਉਦੋਂ ਤੱਕ ਸਾਰਾ ਕੁਛ ਛੁੱਟੀ ਹੋ ਚੁੱਕਿਆ ਸੀਗਾ। ਸ਼ਟਰ ਨਹੀਂ ਖੁੱਲਿਆ ਗਿਆ ਕੋਈ, ਸ਼ਟਰ ਬਿਲਕੁਲ ਲਾਲ ਹੋਏ ਪਏ ਸੀਗੇ। ਫਾਇਰ ਬ੍ਰਿਗੇਡ ਨੇ ਸ਼ਟਰ ਭੰਨੇ ਆ ਕੇ ਇਹਨਾਂ ਨੇ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਡੀ ਸਰਕਾਰ ਅੱਗੇ ਮੰਗ ਇਹ ਵਾਲੀ ਵੀ ਇਹਦੀ ਵਿਚਾਰੀ ਪੂਰੀ ਮਦਦ ਕੀਤੀ ਜਾਵੇ, ਕਿਉਂਕਿ ਪਹਿਲਾਂ ਵੀ ਵਿਚਾਰਾ ਮਸਾਂ ਸਟੈਂਡ ਹੋਇਆ ਸੀਗਾ ਕਈ ਸਾਲਾਂ ਬਾਅਦ ਜਾ ਕੇ, ਤੇ ਫਿਰ ਬਹੁਤ ਬੜਾ ਝਟਕਾ ਲੱਗ ਗਿਆ। ਸਾਡੀ ਬੇਨਤੀ ਹੈ ਸਰਕਾਰ ਅੱਗੇ ਵੀ ਸਾਡੀ ਪੂਰੀ ਮਦਦ ਕੀਤੀ ਜਾਵੇ।
ਕਿੰਨਾ ਕੁ ਨੁਕਸਾਨ ਦਾ ਹੋਊਗਾ ਜੀ?
ਅੰਦਾਜ਼ਾ ਹੈਗਾ ਵੀ 9-10 ਲੱਖ ਦੇ ਵਿੱਚ ਨੁਕਸਾਨ ਹੋਇਆ ਹੈ, ਕਿਉਂਕਿ ਤਿੰਨ ਚਾਰ ਦੋ ਫਰਿੱਜਾਂ ਸੀਗੀਆਂ, ਫਰਨੀਚਰ ਤੇ 2-2.5 ਲੱਖ ਰੁਪਏ ਲੱਗਿਆ ਸੀਗਾ। ਬਿਲਕੁਲ ਕੁਛ ਵੀ ਨਹੀਂ ਬਚਿਆ, ਸਾਰਾ ਕੁਛ ਸੁਆਹ ਹੀ ਹੋ ਗਿਆ। ਸਾਡੀ ਸਰਕਾਰ ਅੱਗੇ ਬੇਨਤੀ ਹੈ ਕਿ ਸਾਡੀ ਪੂਰੀ ਮਦਦ ਕੀਤੀ ਜਾਵੇ।
ਮੇਰੇ ਪਾਪਾ ਜੀ ਉੱਠੇ ਸੀ ਰਾਤ ਨੂੰ ਗੇੜਾ ਕੱਢਣ, ਕੁਦਰਤੀ ਉਹ ਜਾਗਦੇ ਰਹਿੰਦੇ ਥੋੜ੍ਹਾ ਜਿਹਾ ਬਿਮਾਰ ਰਹਿਣ ਕਰਕੇ। ਉਹਨਾਂ ਨੇ ਦੇਖਿਆ ਧੂੰਆਂ ਨਿਕਲੀ ਜਾਂਦਾ ਇੱਥੋਂ। ਮੈਂ ਜੋਬ ਵੀ ਕਰਦਾ ਫਾਇਰ ਬ੍ਰਿਗੇਡ 'ਚ।
ਉਹ ਚੱਕਰ 'ਚ ਅਸੀਂ ਫਿਰ ਕਾਲ ਕੀਤੀ, ਉਦੋਂ ਨੂੰ ਕਾਲ ਪਹਿਲਾਂ ਵੀ ਜਾ ਚੁੱਕੀ ਸੀ ਉਹਨਾਂ ਨੂੰ। ਉਦੋਂ ਨੂੰ ਸਮਾਂ ਕੋਈ ਜ਼ਿਆਦਾ ਹੀ ਹੋ ਚੁੱਕਿਆ ਸੀ ਅੱਗ ਲੱਗੀ ਨੂੰ। ਆ ਕੇ ਕੰਟਰੋਲ ਕਰ ਲਿਆ, ਪਰ ਉਦੋਂ ਨੂੰ ਸਾਰਾ ਕੁਝ ਸੜ ਕੇ ਸੁਆਹ ਹੋ ਚੁੱਕਿਆ ਸੀ ਜੀ।
ਕਿੰਨੀਆਂ ਗੱਡੀਆਂ ਲੱਗੀਆਂ ਸੀ?
ਇੱਕ ਲੱਗੀ ਹੈ ਜੀ। ਹਾਂ, ਕੰਟਰੋਲ ਕਰ ਲਿਆ, ਪਰ ਉਦੋਂ ਨੂੰ ਪਹਿਲਾਂ ਹੀ ਨੁਕਸਾਨ ਜ਼ਿਆਦਾ ਹੋ ਚੁੱਕਿਆ ਸੀਗਾ। ਟਾਈਮ ਲੇਟ ਪਤਾ ਲੱਗਾ ਅੱਗ ਦਾ ਜੀ। ਜਿਵੇਂ ਰੌਲਾ ਪਿਆ, ਹੌਲੀ ਹੌਲੀ ਜਿਵੇਂ ਆਈ ਗਿਆ, ਉਵੇਂ ਕੰਟਰੋਲ ਤਾਂ ਕੀਤਾ, ਪਰ ਉਦੋਂ ਨੂੰ ਸੜ ਕੇ ਸੁਆਹ ਹੋ ਗਿਆ ਸਾਰਾ ਕੁਛ।